ਨੂੰ ਐਲੀਵੇਸ਼ਨ ਤੇ ਲਾ ਦਿਓ ਜੀ ਤੁਸੀਂ, 70 ਫੁੱਟ ਹਾਈਟ ਤੇ ਲਾ ਦਿਓ, 2x4 ਦੀਆਂ ਟਾਈਲਾਂ ਲਾ ਦਿਓ ਇਹਦੇ ਨਾਲ ਜੀ।
ਜੀ
ਜੇ ਡਿੱਗ ਗਿਆ ਤਾਂ ਗੋਰਾ ਟਾਇਲ ਫ੍ਰੀ ਲਵਾ ਕੇ ਦੇਊਗਾ ਜੀ।
ਜੀ।
ਹੋਰ ਇਹ ਵੀ 35 ਰੁਪਏ ਫੁੱਟ ਦੇ ਵਿੱਚ ਹੈ ਜੀ, ਬਣੇ ਬਣਾਏ ਹੁੰਦੇ ਆ ਜੀ।
ਇੱਕ ਬਾਈ ਉਹਨਾਂ ਨੇ ਰੈਡੀ। ਜੀ
ਵੈਸੇ ਵੀ 4-5 ਹਜ਼ਾਰ ਰੁਪਇਆ ਨਾ ਆਰਕੀਟੈਕਟ ਲੈ ਜਾਂਦਾ ਜੀ, ਜੇ ਇਸ ਤਰ੍ਹਾਂ ਦੇ ਵਾਸ਼ਰੂਮ ਕਨਸੈਪਟ ਬਣਾ ਕੇ ਦੇਣੇ ਹੋਣ ਨਾ, 4 ਤੋਂ 5 ਹਜ਼ਾਰ ਰੁਪਇਆ ਲੈ ਜਾਂਦਾ।
ਜੀ ਬਾਈ, ਇੱਥੇ ਬਾਈ ਉਹਨਾਂ ਨੇ ਜੂਆ ਕਿੰਨੇ ਤੱਕ?
ਕਿੰਨੇ ਟਾਈਮ ਮੰਨ ਕੇ ਚੱਲੋ ਜੀ, ਗੋਰਾ ਟਾਇਲ ਤੇ 65 ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦਾ ਜੀ।
ਜੀ
ਠੀਕ ਹੈ ਜੀ, ਜਿਵੇਂ ਇਸ ਤਰ੍ਹਾਂ ਦਾ ਆਹ ਦੇਖੋ ਕਾਲਾ ਸ਼ਾਹ ਕਾਲਾ ਜੀ, 2x4 trend ਦੇ ਵਿੱਚ ਚੱਲ ਰਿਹਾ ਜੀ ਅੱਜ ਕੱਲ, ਬਹੁਤ ਜ਼ਿਆਦਾ ਲੱਗ ਰਿਹਾ ਜੀ 2x4 ਦਾ।
ਹਾਂਜੀ ਬਾਈ, ਬਹੁਤ ਲੱਗ ਡਿਜ਼ਾਈਨ।
ਇਹ ਬੁੱਕ ਮੈਚ ਡਿਜ਼ਾਈਨ ਹੈ ਜੀ, ਇਹ ਹਵੇਲੀਆਂ 'ਚ ਬਹੁਤ ਜ਼ਿਆਦਾ ਲੱਗ ਰਿਹਾ, ਤੁਸੀਂ ਆਮ ਵੀ ਦੇਖਿਆ ਹੋਊਗਾ।
ਜੀ ਬਾਈ, ਹਾਂਜੀ ਹਾਂਜੀ
ਇਹ ਚੀਜ਼ ਨੈਚੁਰਲ ਹੁੰਦੀ ਹੈ ਜੀ।
ਜੀ ਬਾਈ,
ਠੀਕ ਹੈ, ਇਹ ਵੀ ਬਹੁਤ ਜ਼ਿਆਦਾ ਹਰ ਰੋਜ਼ ਹੀ 4 ਤੋਂ 5 ਗੱਡੀਆਂ ਉਤਰਦੀਆਂ ਜੀ, ਟਰਾਲੇ 4 ਤੋਂ 5 ਗੱਡੀਆਂ ਲੋਡ ਹੁੰਦੀਆਂ ਜੀ।
ਕੀ ਬਾਤ ਹੈ ਬਾਈ।
ਆਹ ਦੇਖੋ ਸਟਾਕ ਅਨਲਿਮਟਿਡ ਆ ਜੀ ਇਸ ਤਰ੍ਹਾਂ ਦੇ।
ਜੀ ਬਾਈ, ਬਾਈ ਸਾਰੇ ਸਾਈਜ਼ ਦੀਆਂ ਟਾਈਲਾਂ ਦਾ ਤੁਹਾਨੂੰ ਵਾਧੂ ਮਿਲੂਗਾ ਸਟਾਕ ਬਾਈ ਉਹਨਾਂ ਦਾ।
ਹਾਂਜੀ ਹਾਂਜੀ, ਵਾਧੂ ਮਿਲੂਗਾ। ਇਸ ਤਰ੍ਹਾਂ ਦੇ ਹੀ ਐ ਮੰਨ ਕੇ ਚੱਲੋ ਆਪਣੇ 5 ਗੋਦਾਮ ਹੋਰ ਆ ਜਿਹੜੇ ਬੰਦ ਰਹਿੰਦੇ ਆ।
ਇੱਕ ਦੀਵਾਲੀ ਆਫਰ ਲੱਗੇ ਹੋਏ ਨੇ ਤੇ ਸਾਰੀਆਂ ਚੀਜ਼ਾਂ ਦੇ ਟਾਈਲਾਂ ਦੇ ਰੇਟ ਸਾਰੀਆਂ ਦੇ ਘਟੇ ਹੋਏ ਨੇ। ਦੋਸਤੋ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਤੋਂ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਂਦੇ, ਜਿਹੜੀਆਂ ਕੋਠੀਆਂ ਬਣ ਰਹੀਆਂ ਹੁੰਦੀਆਂ, ਪਲਾਸਟਰ ਤੱਕ ਤਿਆਰ ਹੁੰਦੀਆਂ, ਉਸ ਤੋਂ ਬਾਅਦ ਜਿਹੜੇ ਉਹਦੇ ਚ ਇੰਟੀਰੀਅਰ ਦੇ ਕੰਮ ਆਉਣੇ ਹੁੰਦੇ ਨੇ, ਅੰਦਰ ਟਾਇਲ ਲੱਗਣੀ ਹੈ ਜਾਂ ਲੱਕੜ ਲੱਗਣੀ ਹੈ, ਆਪਾਂ ਉਹਦੇ ਤੇ ਵੀ ਗੱਲਬਾਤ ਕਰਦੇ ਹੁੰਦੇ ਹਾਂ। ਉਹ ਤੁਸੀਂ ਲਾਉਣ ਤੋਂ ਪਹਿਲਾਂ ਇੱਕ ਵਾਰੀ ਬਾਈ ਹੋਰਾਂ ਕੋਲ ਜ਼ਰੂਰ ਵਿਜ਼ਿਟ ਕਰੋ। ਅੱਜ ਪਹੁੰਚੇ ਜੀ ਆਪਾਂ ਗੋਰਾ ਟਾਇਲ ਸਟੋਰ ਰਾਮਪੁਰਾ ਵਿਖੇ, ਭਰਾ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਆਪਣਾ ਨਾਮ ਤੇ ਆਪਣੇ ਜਿਹੜਾ ਆਪਣਾ ਫੈਕਟਰੀ ਦਾ ਨਾਮ ਹੈ ਜੀ, ਉਹ ਜ਼ਰੂਰ ਦੱਸੋ, ਜਿਹੜਾ ਆਪਣਾ ਸਟੋਰ ਦਾ ਨਾਮ ਹੈ ਤੇ ਲੋਕੇਸ਼ਨ ਜੀ।
ਹਾਂਜੀ ਹਾਂਜੀ, ਆਪਣਾ ਗੋਰਾ ਟਾਇਲ ਸਟੋਰ ਰਾਮਪੁਰਾ ਫੂਲ ਤੋਂ ਆ ਜੀ।
ਜੀ
ਤੇ ਬਾਕੀ ਤੁਸੀਂ ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਜੀ ਜੋ ਜੋ ਕੋਠੀਆਂ ਦੇ ਵਿੱਚ ਲੱਗਣ ਵਾਲੀਆਂ।
ਠੀਕ, ਆ ਜਾਓ ਬਾਈ, ਤੁਹਾਨੂੰ ਸਾਰੀ ਫਲੋਰ ਟਾਇਲ ਤੇ ਬਾਈ ਐਲੀਵੇਸ਼ਨ ਟਾਇਲ ਸਾਰੀ ਦਿਖਾਵਾਂਗੇ।
ਹਾਂਜੀ, ਆਹ ਦੇਖੋ ਇਸ ਤਰ੍ਹਾਂ। ਹਾਂਜੀ ਹਾਂਜੀ, ਸਾਰੀ ਦਿਖਾਵਾਂਗੇ ਜੀ।
ਤੇ ਇਹਦੇ 'ਚ ਬਾਈ, ਇਹਦੇ 'ਚ ਸਾਈਜ਼ ਦਿਖਾਓ, ਨਾਲੇ ਰੇਟ ਦੀ ਗੱਲ ਜ਼ਰੂਰ ਕਰਾਂਗੇ ਬਾਈ, ਹਨਾ
ਆਹ ਦੇਖੋ ਜੀ। ਹਾਂਜੀ ਹਾਂਜੀ, ਇਸ ਤਰ੍ਹਾਂ ਦੇ ਅੱਜ ਕੱਲ੍ਹ ਪੈਟਰਨ ਬਹੁਤ ਜ਼ਿਆਦਾ ਚੱਲ ਰਹੇ ਆ ਜੀ।
ਜੀ ਬਾਈ।
2x4 trend ਦੇ ਵਿੱਚ ਚੱਲ ਰਿਹਾ ਜੀ ਅੱਜ ਕੱਲ੍ਹ, ਬਹੁਤ ਜ਼ਿਆਦਾ ਲੱਗ ਰਿਹਾ ਜੀ 2x4 ਦਾ।
ਹਾਂਜੀ ਬਾਈ, ਬਹੁਤ ਲੱਗ ਡਿਜ਼ਾਈਨ ਦਿਖਾ ਦਿਓ ਬਾਈ, ਰੇਸ਼ੇ ਵਗੈਰਾ।
ਤੇ ਹਾਂ, ਆਹ ਦੇਖਿਓ ਇਸ ਤਰ੍ਹਾਂ ਦੇ ਡਿਜ਼ਾਈਨ ਜਿਵੇਂ ਆਹ ਸੀਗੇ ਗਲੋਸ ਮੈਟ, ਆਹ ਦੇਖੋ 2x4, ਇਸ ਤਰ੍ਹਾਂ ਦੇ ਡਿਜ਼ਾਈਨ ਬਹੁਤ ਜ਼ਿਆਦਾ ਚੱਲ ਰਹੇ ਆ।
ਤੇ ਹੋਰ ਸਾਈਜ਼ ਕਿਹੜਾ ਬਾਈ ਇਹਦੇ 'ਚ? ਆਹ ਦਿਖਾ ਦਿਓ ਬਾਈ, ਆਹ ਦਿਖਾ ਦਿਓ ਬਾਈ। ਆਹ ਆ ਗਿਆ, ਉਹਦੇ 'ਚ ਕਲਰ ਹੈ ਨਾ ਬਾਈ ਇਹ
ਜਿਵੇਂ ਆਹ ਦੇਖੋ ਜੀ ਬੁੱਕ, ਹਾਂਜੀ ਹਾਂਜੀ, ਇਹ ਬੁੱਕ ਮੈਚ ਡਿਜ਼ਾਈਨ ਹੈ ਜੀ।
ਜੀ।
ਹਾਂ, ਇਹ 35 ਰੁਪਏ ਫੁੱਟ ਦੀ ਰੇਂਜ 'ਚ ਆ ਇਹ ਵਾਲੇ ਡਿਜ਼ਾਈਨ ਇਸ ਤਰ੍ਹਾਂ ਦੇ।
ਠੀਕ ਹੈ ਬਾਈ, ਠੀਕ।
ਆਹ ਦੇਖੋ ਜੀ ਸਤਵਾਰੀਓ ਦੇ ਵਿੱਚ ਆ ਗਏ, ਇਹ ਸਾਰੇ 35 ਰੁਪਏ ਫੁੱਟ ਦੇ ਵਿੱਚ ਆ। ਆਹ ਦੇਖੋ ਜੀ। ਤੇ
ਇਹ ਬਾਈ ਜਿਹੜੇ 35 ਰੁਪਏ ਫੁੱਟ ਦੇ ਵਿੱਚ ਹੈ, ਇਹ ਪਹਿਲਾਂ ਇਹਦਾ ਰੇਟ ਕੁਛ ਘੱਟ ਘਟਿਆ ਹੁਣ ਦੀਵਾਲੀ ਕਰਕੇ, ਕਿੰਨਾ ਕੁ ਫਰਕ ਹੈ?
ਹਾਂਜੀ, ਇਹਦਾ ਮੰਨ ਕੇ ਚੱਲੋ, ਹਾਂਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੱਧੋ ਅੱਧ ਦਾ ਹੀ ਫਰਕ ਹੈ ਜੀ। ਆਹ ਦੇਖੋ, ਹਾਂਜੀ, ਜਿਵੇਂ ਆਹ ਦੇਖੋ ਵਾਸ਼ਰੂਮ ਕਨਸੈਪਟ, ਇਹ ਵੀ 35 ਰੁਪਏ ਫੁੱਟ ਦੇ ਵਿੱਚ ਹੈ ਜੀ, ਬਣੇ ਬਣਾਏ ਹੁੰਦੇ ਆ ਜੀ।
ਅੱਛਾ ਅੱਛਾ ਬਾਈ, ਆਹ ਦੇਖੋ ਬਾਈ, ਵਾਸ਼ਰੂਮ ਕਨਸੈਪਟ ਹੈ ਬਾਈ ਉਹਨਾਂ ਨੇ ਰੈਡੀ। ਜੀ
ਵੈਸੇ ਵੀ 4-5 ਹਜ਼ਾਰ ਰੁਪਇਆ ਨਾ ਆਰਕੀਟੈਕਟ ਲੈ ਜਾਂਦਾ ਜੀ, ਜੇ ਇਸ ਤਰ੍ਹਾਂ ਦੇ ਵਾਸ਼ਰੂਮ ਕਨਸੈਪਟ ਬਣਾ ਕੇ ਦੇਣੇ ਹੋਣ ਨਾ, 4 ਤੋਂ 5 ਹਜ਼ਾਰ ਰੁਪਇਆ ਲੈ ਜਾਂਦਾ।
ਜੀ ਬਾਈ, ਇੱਥੇ ਬਾਈ ਉਹਨਾਂ ਨੇ ਮੇਜਰ ਕੀਤਾ ਹੋਇਆ, ਤੁਸੀਂ ਆ ਕੇ ਦੇਖ ਸਕਦੇ ਹੋ।
ਹਾਂਜੀ
ਜਿਵੇਂ ਤੁਹਾਡੇ ਦੀਵਾਰ ਲੱਗ ਕੇ ਬਾਈ ਆਹ ਚੀਜ਼ ਸਾਰੀ ਲੱਗ ਕੇ ਕਿੱਦਾਂ ਦਾ ਬਣ ਕੇ ਤਿਆਰ ਹੋਣਾ ਹੈ।
ਹਾਂਜੀ, ਕਿੱਦਾਂ ਦਾ ਬਣ ਕੇ ਵੀ ਉਹ ਤਿਆਰ ਹੋਣਾ ਜੀ ਇਸ ਤਰ੍ਹਾਂ ਦੇ। ਆਹ ਦੇਖੋ, ਹਾਂ
ਤੇ ਇੱਧਰ ਵੀ ਦਿਖਾ ਦਿਓ ਬਾਈ। ਤੇ ਬਾਈ ਇੱਧਰ ਵਾਲੀਆਂ ਟਾਈਲਾਂ ਜਿਹੜੀਆਂ ਆ ਨੇ, ਆਹ ਜ਼ਰੂਰ ਦਿਖਾਓ ਜੀ। ਇਹ ਸਾਰੇ ਡਿਜ਼ਾਈਨ ਫਲੋਰ ਟਾਈਲ ਦੇ ਆ ਬਾਈ?
ਹਾਂਜੀ, ਆਹ ਦੇਖੋ। ਹਾਂਜੀ ਹਾਂਜੀ, ਇਹ ਸਾਰੇ ਡਿਜ਼ਾਈਨ ਫਲੋਰ ਟਾਇਲ ਦੇ ਆ ਜੀ, 2x4 ਦੇ ਵਿੱਚ ਡਿਜ਼ਾਈਨ ਹੈ ਜੀ।
ਜੀ ਜੀ ਬਾਈ,
ਆਹ ਦੇਖੋ, ਹਾਂ,
ਤੇ ਇੱਕ ਬਾਈ ਜ਼ਰੂਰ ਦੱਸੋ ਸਾਨੂੰ, ਜਿਹੜੇ ਬਾਈ ਐਲੀਵੇਸ਼ਨ ਦੇ ਉੱਤੇ ਆਪਾਂ ਲਾਉਣੇ ਆ, ਆਰਕੀਟੈਕਟ ਨੇ ਐਲੀਵੇਸ਼ਨ ਦਾ ਡਿਜ਼ਾਈਨ ਦਿੱਤਾ ਕਰਕੇ ਉਹਦੇ ਤੇ ਇੱਕ ਟਾਇਲ ਲੱਗਣੀ ਹੈ, ਉਹਦੇ ਆਪਣੇ ਕੋਲ ਕਿੰਨੇ ਕੁ ਡਿਜ਼ਾਈਨ ਹੈਗੇ
ਹਾਂਜੀ, ਉਹਦੇ 'ਚ ਅਨਲਿਮਟਿਡ ਡਿਜ਼ਾਈਨ ਹੈ ਜੀ ਇਹ ਸਾਰੇ। ਆਹ ਦੇਖੋ ਜੀ, ਆਹ ਦੇਖੋ।
ਬਾਈ? ਐਲੀਵੇਸ਼ਨ ਤੇ ਲੱਗਣ ਵਾਲੀ ਫਰੰਟ ਐਲੀਵੇਸ਼ਨ ਤੇ ਆਪਾਂ ਹਰ ਰੋਜ਼ ਕੋਠੀਆਂ ਬਣਦੀਆਂ ਦਿਖਾਉਣੇ ਆ। ਆਰਕੀਟੈਕਟ ਭਰਾਵਾਂ ਨੇ ਜਿਹੜਾ ਡਿਜ਼ਾਈਨ ਕੀਤਾ ਹੁੰਦਾ ਤੁਹਾਨੂੰ ਟਾਇਲ ਦਾ, ਤੁਸੀਂ ਸੋਚਦੇ ਹੋ ਵੀ ਇਹ ਆਪਾਂ ਨੂੰ ਕਿੱਥੇ ਮਿਲੂ, ਤੇ ਬਾਈ ਹੋਰਾਂ ਕੋਲ ਤੁਸੀਂ ਦੇਖ ਸਕਦੇ ਹੋ ਸਾਰੇ ਲਗਭਗ ਡਿਜ਼ਾਈਨ ਮਿਲ ਜਾਣਗੇ ਨਾ ਬਾਈ।
ਹਾਂਜੀ ਹਾਂਜੀ, ਆਹ ਦੇਖੋ। ਮੈਂ ਕਿਹਾ ਜੀ ਸਾਰੇ ਐਲੀਵੇਸ਼ਨ ਦੇ ਵਿੱਚ ਬਹੁਤ ਜ਼ਿਆਦਾ design ਪਏ ਆ।
ਤੁਸੀਂ ਬਾਈ ਆਪਣੇ 3D ਮਾਡਲ ਦੇ ਨਾਲ ਮਿਲਾ ਕੇ ਦੇਖ ਸਕਦੇ ਹੋ।
ਆਹ ਦੇਖੋ।
ਬਾਈ ਹੋਰਾਂ ਕੋਲ ਇੱਕ ਵਾਰੀ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ, ਉਹੀ ਤੁਹਾਨੂੰ ਚੀਜ਼ ਮਿਲ ਜਾਣੀ ਆ।
ਹਾਂ,
ਆਹ ਦੇਖੋ ਬਾਈ, ਆਹ ਐਲੀਵੇਸ਼ਨ ਦੇ ਡਿਜ਼ਾਈਨ ਆ
ਇੱਕ ਆਹ ਦੇਖੋ ਅੱਜ ਕੱਲ, ਹਾਂਜੀ, ਇਹ ਹਵੇਲੀਆਂ 'ਚ ਬਹੁਤ ਜ਼ਿਆਦਾ ਲੱਗ ਰਿਹਾ, ਤੁਸੀਂ ਆਮ ਵੀ ਦੇਖਿਆ ਹੋਊਗਾ।
ਜੀ ਬਾਈ। ਹਾਂਜੀ ਹਾਂਜੀ
ਇਹ ਚੀਜ਼ ਨੈਚੁਰਲ ਹੁੰਦੀ ਹੈ ਜੀ, ਠੀਕ ਹੈ।
ਜੀ ਬਾਈ।
ਇਹ ਵੀ ਬਹੁਤ ਜ਼ਿਆਦਾ ਲੱਗ ਰਹੀ ਹੈ। ਇਹਦਾ ਵੀ ਰੇਟ ਐਲੀਵੇਸ਼ਨ ਦਾ ਵੀ 30 ਰੁਪਏ ਫੁੱਟ ਹੀ ਕੀਤਾ ਹੋਇਆ ਜੀ।
ਅੱਛਾ ਬਾਈ, ਇਹ ਬਾਈ ਜਿਹੜੀ ਇਹ ਚੀਜ਼ ਹੈ, ਮੰਨ ਕੇ ਚੱਲੋ ਜਿਵੇਂ ਤੁਸੀਂ 30 ਰੁਪਏ ਫੁੱਟ ਦੇ ਵਿੱਚ ਦੇ ਰਹੇ ਹੋ, ਇਹ ਰਹਿਣੀ ਧੁੱਪੇ ਆ, ਕੋਈ ਦਿੱਕਤ ਤਾਂ ਨਹੀਂ ਆਉਂਦੀ ਜੀ ਬਾਈ?
ਹਾਂਜੀ ਹਾਂਜੀ, 30। ਹਾਂਜੀ, ਧੁੱਪੇ ਰਹਿਣੀ ਹੈ ਜੀ, ਇਹਨੂੰ ਕੁਝ ਨਹੀਂ ਹੁੰਦਾ ਜੀ। ਮੈਂ ਕਿਹਾ ਜੀ ਕੁਝ ਨਹੀਂ ਹੁੰਦਾ ਜੀ, ਲਿਖਾ ਕੇ 20 ਸਾਲ ਦੀ ਗਾਰੰਟੀ ਲੈ ਜਿਓ ਸਾਥੋਂ ਕਲਰ ਫੇਂਟ ਦੇ ਜੀ।
ਤੇ ਆ ਗਿਆ ਬਾਈ, ਆ ਵੀ ਹੈ ਨਾ ਐਲੀਵੇਸ਼ਨ ਦੇ ਡਿਜ਼ਾਈਨ ਆ ਗਏ ਸਾਰੇ।
ਹਾਂਜੀ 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 ਹਾਂਜੀ।
ਤੇ ਵਾਸ਼ਰੂਮਾਂ ਦਾ ਜ਼ਰੂਰ ਦਿਖਾਓ ਬਾਈ, ਹੋਰ ਕੋਈ ਡਿਜ਼ਾਈਨ ਤਿਆਰ ਕੀਤਾ ਹੋਵੇ ਜੀ।
ਆਹ ਦੇਖੋ ਜੀ, ਇਸ ਤਰ੍ਹਾਂ ਦੇ ਵਾਸ਼ਰੂਮ ਹੈ ਇੱਧਰ।
ਆ ਦਿਖਾ ਦਿਓ ਬਾਈ ਇੱਧਰ।
ਆਹ ਦੇਖੋ ਕਨਸੈਪਟ ਬਣੇ ਹੋਏ ਆ ਵਾਸ਼ਰੂਮਾਂ ਦੇ ਵਿੱਚ ਇਸ ਤਰ੍ਹਾਂ ਦੇ, ਜਿਵੇਂ ਬਲੂ ਹੋ ਗਿਆ, ਵਾਈਟ ਹੋ ਗਿਆ।
ਹਾਂਜੀ ਬਾਈ। ਤੇ ਬਾਈ ਜਿਹੜੀ ਐਲੀਵੇਸ਼ਨ ਦੀ ਆਪਾਂ ਟਾਇਲ ਦੀ ਗੱਲ ਕੀਤੀ ਆ, ਇਹਦੇ ਵਿੱਚ ਆਪਾਂ ਨੂੰ ਹੋਰ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਉਹ ਤੋਂ ਅਲੱਗ ਜਿੰਨੇ ਕੁ ਦਿਖਾਏ ਆਪਾਂ
ਹਾਂਜੀ, ਬਹੁਤ ਜ਼ਿਆਦਾ ਪਏ ਆ, ਜਿਵੇਂ ਵੁਡਨ ਵਾਡਨ ਅੱਜ ਕੱਲ੍ਹ ਵੁਡਨ ਲੱਗਦੀ ਆ ਜੀ, ਫਲੈਂਕ ਲੱਗਦੀ ਆ, ਉਹ ਸਭ ਡਿਜ਼ਾਈਨ ਮਿਲ ਜਾਣਗੇ, ਸਾਈਜ਼ ਵੀ ਸਾਰੇ ਮਿਲ ਜਾਣਗੇ ਜੀ।
ਜੀ? ਜਿਵੇਂ ਬਾਈ ਆਪਾਂ ਕਹਿੰਦੇ ਸੀ ਆਹ ਕਨਸੈਪਟ ਹੈ, ਇਹਦੇ 'ਚ 2x4 ਦੀ ਟਾਇਲ ਤੁਸੀਂ ਵਿਚਾਲੇ ਦੇ ਕੇ ਦੀਵਾਰ ਦੇ, ਚਾਹੇ ਬਾਈ ਇੱਥੇ ਮੰਨ ਕੇ ਚਲੋ ਜਿਵੇਂ ਸ਼ੀਟ ਵਗੈਰਾ ਉਸੇ ਕਲਰ ਦੀ ਲਾ ਕੇ ਸਾਈਡਾਂ ਤੇ ਸਿਲੈਕਸ਼ਨ ਕਰ ਸਕਦੇ ਹੋ।
ਹਾਂਜੀ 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 ਹਾਂਜੀ, ਇਹ ਐਸੇ ਵਾਸਤੇ ਬਣਾਇਆ ਹੋਇਆ ਜੀ। ਤੇ
ਇਹ ਬਾਈ ਹੋਰਾਂ ਨੇ ਨਾ ਇੱਕ ਬਾਈ ਅਮੇਜ਼ਨ ਕੀਤਾ ਹੋਇਆ ਜਿਹੜਾ ਆਪਾਂ ਤੁਹਾਨੂੰ ਦੱਸਦੇ ਹਾਂ, ਇੱਕ ਵਾਸ਼ਰੂਮ ਦੀ ਬਾਈ ਹੋਰਾਂ ਨੇ ਇੱਥੇ ਲੁੱਕ ਦਿੱਤੀ ਹੋਈ ਹੈ। ਤੁਹਾਨੂੰ ਇੱਥੇ ਆ ਕੇ ਉਹਦੀ ਪਤਾ ਲੱਗ ਜਾਣਾ ਵੀ ਸਾਡਾ ਵਾਸ਼ਰੂਮ ਇਹੋ ਜਿਹਾ ਬਣ ਜੂ, ਹਨਾ ਬਾਈ?
ਹਾਂਜੀ, ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਸ ਤਰ੍ਹਾਂ ਦਾ ਵਾਸ਼ਰੂਮ ਬਣ ਜਾਊਗਾ ਜੀ। ਤੇ ਅੱਜ ਕੱਲ ਇਹ ਵੀ ਬਹੁਤ ਚੱਲ ਰਿਹਾ ਜੀ, 32 64 ਦਾ ਸਾਈਜ਼ ਹੈ ਜੀ, ਸੈਟਨ ਮੈਟ ਦੇ ਵਿੱਚ ਹੈ ਜੀ ਇਹ, ਸੈਟਨ ਮੈਟ ਦੇ ਵਿੱਚ।
ਆਹ ਸਾਈਜ਼ ਬਾਈ ਵੱਡਾ ਨਹੀਂ ਇਹਦਾ ਬਾਈ ਕੀ ਰੇਟ ਹੈ? ਅੱਛਾ ਬਾਈ, ਇਹਦੇ ਕਹਿੰਦਾ ਮਤਲਬ ਖੁਰਦਰਾ ਜਿਹਾ ਨਾ ਥੋੜਾ ਜਿਹਾ, ਤਿਲਕਦਾ ਨਹੀਂ ਇਹਦੇ ਨਾ
ਹਾਂ ਹਾਂ, ਖੁਰਦੜਾ ਇਹ ਤਿਲਕਦਾ ਨਹੀਂ ਜੀ। ਇਹ ਵੀ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ।
ਬਾਈ। ਇਹਦਾ ਵੀ ਰੇਟ ਜੇ ਮੈਂਸ਼ਨ ਕਰ ਸਕਦੇ ਹੋ ਤਾਂ ਜ਼ਰੂਰ ਕਰੋ ਜੀ।
ਹਾਂਜੀ ਹਾਂਜੀ, ਇਹ ਹੈ ਮੰਨ ਕੇ ਚਲੋ 50 ਰੁਪਏ ਦੀ ਫੁੱਟ ਦੀ ਰੇਂਜ 'ਚ ਹੈ ਜੀ ਇਹ।
ਅੱਛਾ ਅੱਛਾ,
ਹਾਂਜੀ ਹਾਂਜੀ, ਬਹੁਤ ਅੱਜ ਕੱਲ ਜ਼ਿਆਦਾ ਵਿਕ ਰਿਹਾ ਜੀ, ਨਾ ਮੈਟ ਆ ਨਾ ਗਲੋਸ ਆ ਜੀ ਇਹ।
ਆਹ ਵਾਲਾ ਬਹੁਤ ਵਿਕ ਰਿਹਾ ਨਾ ਬਾਈ।
ਹਾਂ, ਬਹੁਤ ਜ਼ਿਆਦਾ ਵਿਕ ਰਿਹਾ ਜੀ, ਨਾ ਮੈਟ ਆ ਨਾ ਗਲੋਸ ਆ ਜੀ ਇਹ।
ਹੂੰ ਹੂੰ ਜੀ ਬਾਈ।
ਹਾਂਜੀ
ਇਹ ਬਾਈ 50 ਰੁਪਏ ਫੁੱਟ ਦੀ ਰੇਂਜ ਦੇ ਵਿੱਚ ਬਾਈ ਹੋਰੀ ਕੋਲੇ ਅਵੇਲੇਬਲ ਹੈ, ਇਹ ਸਾਈਜ਼ ਵੀ ਵੱਡਾ ਬਾਈ।
ਹਾਂਜੀ
ਤੇ ਬਾਈ ਹੋਰ ਆਪਾਂ ਇਹਦੇ ਚ ਮੰਨ ਕੇ ਚੱਲੋ ਇੱਕ ਬਾਈ ਗ੍ਰੇਨਾਈਟ ਦੀ ਵੀ ਆਪਾਂ ਗੱਲਬਾਤ ਕਰਨੀ ਹੈ ਨਾ ਚਾਹੇ ਜੇ, ਤੇ ਇੱਕ ਵਾਰੀ ਆਪਾਂ ਇੱਧਰ ਬਾਈ ਸਟਾਕ ਦਿਖਾ ਦਿਓ।
ਹਾਂਜੀ ਹਾਂਜੀ। ਮੈਂ ਕਿਹਾ ਜੀ ਸਟਾਕ ਹਰ ਰੋਜ਼ ਹੀ 4 ਤੋਂ 5 ਗੱਡੀਆਂ ਉਤਰਦੀਆਂ ਜੀ, ਟਰਾਲੇ 4 ਤੋਂ 5 ਗੱਡੀਆਂ ਲੋਡ ਹੁੰਦੀਆਂ ਜੀ।
ਕਿਆ ਬਾਤ ਹੈ ਬਾਈ
ਆਹ ਦੇਖੋ, ਸਟਾਕ ਅਨਲਿਮਟਿਡ ਆ ਜੀ ਇਸ ਤਰ੍ਹਾਂ ਦੇ।
ਜੀ ਬਾਈ। ਬਾਈ ਸਾਰੇ ਸਾਈਜ਼ ਦੀਆਂ ਟਾਈਲਾਂ ਦਾ ਤੁਹਾਨੂੰ ਵਾਧੂ ਮਿਲੂਗਾ ਸਟਾਕ ਬਾਈ ਹੋਰਾਂ
ਹਾਂਜੀ ਹਾਂਜੀ, ਵਾਧੂ ਮਿਲੂਗਾ। ਇਸ ਤਰ੍ਹਾਂ ਦੇ ਹੀ ਐ ਮੰਨ ਕੇ ਚੱਲੋ ਆਪਣੇ 5 ਗੋਦਾਮ ਹੋਰ ਆ ਜਿਹੜੇ ਬੰਦ ਰਹਿੰਦੇ ਆ ਜੀ, ਉਹ ਖੋਲਦੇ ਨਹੀਂ, ਲੇਬਰ ਜਾਂਦੇ।
ਵੀ ਐ ਨਹੀਂ ਹੈਗਾ ਜੇ ਇੱਥੋਂ ਘਟੂਗਾ ਤਾਂ ਮਾਲ ਆਜੂ ਜੀ ਬਾਈ।
ਹਾਂਜੀ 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 ਹਾਂਜੀ, ਮਾਲ ਘਟਣ ਵਾਲੀ ਤਾਂ ਗੋਰਾ ਟਾਇਲ ਤੇ ਕੋਈ ਗੱਲ ਹੀ ਨਹੀਂ ਹੈਗੀ ਜੀ।
ਹਾਂਜੀ ਬਾਈ ਹਾਂਜੀ। ਤੇ ਬਾਈ ਜਿਹੜੀ ਲੋਡਿੰਗ ਹੈ ਬਾਈ ਹੋਰਾਂ ਦੇ ਤੁਹਾਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਇੱਕ ਦੀਵਾਲੀ ਆਫਰ ਲੱਗੇ ਹੋਏ ਨੇ ਤੇ ਸਾਰੀਆਂ ਚੀਜ਼ਾਂ ਦੇ ਟਾਈਲਾਂ ਦੇ ਰੇਟ ਸਾਰੀਆਂ ਦੇ ਘਟੇ ਹੋਏ ਨੇ।
ਹਾਂ ਹਾਂਜੀ
ਬਾਈ ਹੋਰਾਂ ਨੇ ਘੱਟ ਤੋਂ ਘੱਟ ਕੀਤੇ ਹੋਏ ਨੇ ਜਿੰਨਾ ਵੀ। ਹੁਣ ਆਪਾਂ ਵਾਸ਼ਰੂਮ ਟਾਈਲਾਂ, ਫਲੋਰ ਟਾਈਲ ਹੋ ਗਈ, ਪਾਰਕਿੰਗ ਟਾਈਲ ਹੋ ਗਈ, ਗ੍ਰੇਨਾਈਟ ਹੋ ਗਿਆ, ਸਾਰੇ ਤੇ ਆਪਾਂ ਗੱਲਬਾਤ ਕਰੀ ਜਾਂਦੇ ਆ।
ਹਾਂਜੀ। ਹੂੰ ਹੂੰ
ਤੇ ਜਿਵੇਂ ਬਾਈ ਆਹ ਟਾਈਲ ਹੈਗੀ, ਇਹ ਕਾਹਦੇ ਵਾਸਤੇ ਆ?
ਇਹ ਕਿਚਨ ਵਾਸਤੇ ਹੈ ਜੀ। ਆ ਦੇਖੋ, ਹਾਂ, ਇਹ ਕਿਚਨ ਦੀ ਟਾਇਲ ਹੈ ਜੀ ਸਪੈਸ਼ਲ, ਇਹ ਕਿਚਨ ਦੀ ਸ਼ਾਨ ਹੈ ਜੀ।
ਅੱਛਾ ਅੱਛਾ ਬਾਈ, ਇਹਦਾ ਕੀ ਰੇਟ ਰਹਿੰਦਾ?
ਇਹ 30 ਰੁਪਏ ਫੁੱਟ ਜੀ।
30 ਰੁਪਏ ਫੁੱਟ ਹੁੰਦਾ।
ਹਾਂਜੀ ਹਾਂਜੀ, 30 ਰੁਪਏ ਫੁੱਟ।
ਇਹਨੂੰ ਵੀ ਕੁਛ ਨਹੀਂ।
ਜ਼ਿਆਦਾ ਨਹੀਂ, ਕੁਝ ਵੀ ਨਹੀਂ ਹੁੰਦਾ ਜੀ।
ਇੱਕ ਬਾਈ ਨਾ ਬਾਈ, ਇੱਕ ਮਿਸਤਰੀਆਂ ਤੋਂ ਜ਼ਿਆਦਾਤਰ ਅਸੀਂ ਸੁਣਦੇ ਹਾਂ ਬਾਈ, ਜਦੋਂ ਅਸੀਂ ਕੋਠੀ ਦੇ ਵਿੱਚ ਜਾਂਦੇ ਹਾਂ ਕਿਤੇ ਟਾਇਲ ਲੱਗੀ ਜਾਂਦੀ ਹੁੰਦੀ ਹੈ, ਅਸੀਂ ਇਹ ਵੀ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਟਾਇਲ ਦੇ ਵਿੱਚ ਜਦੋਂ ਤੁਸੀਂ ਲਾਉਂਦੇ ਹੋ ਤੁਹਾਨੂੰ ਪਰੇਸ਼ਾਨੀ ਤਾਂ ਨਹੀਂ ਆਉਂਦੀ ਕੋਈ, ਵੀ ਕੀ ਪਰੇਸ਼ਾਨੀ ਆਉਂਦੀ ਆ ਇਹਦੇ 'ਚ ਬਾਈ?
ਹਾਂ ਹੂੰ
ਇੱਕ ਉਹ ਜ਼ਿਆਦਾਤਰ ਕਹਿੰਦੇ ਹੁੰਦੇ ਨੇ ਬੈਂਡ ਬੁੰਡ ਨਾ ਹੋਵੇ ਟਾਇਲ 'ਚ।
ਮੈਂ ਕਿਹਾ ਜੀ ਜਿਹੜਾ ਗੋਰਾ ਟਾਇਲ ਆ ਜੀ, ਉਹ ਫਲੈਕਸੀਬਲ ਟਾਇਲ ਹੀ ਇਸੇ ਵਾਸਤੇ ਤਿਆਰ ਕਰਵਾਉਂਦਾ ਜੀ ਕਿ ਬੈਂਡ ਵਾਲਾ ਸਿਸਟਮ ਹੀ ਖਤਮ ਹੋ ਜਾਂਦਾ ਜੀ।
ਆਪਣੀ ਟਾਇਲ ਦੇ ਵਿੱਚ ਕੋਈ ਬੈਂਡ ਵਗੈਰਾ ਤਾਂ ਨਹੀਂ ਹੋਊਗਾ? ਝੰਜਟ ਹੀ ਚੱਕਿਆ ਜਾਵੇ। ਹਾਂ ਜੀ ਬਾਈ
ਹਾਂ, ਝੰਜੜ ਹੀ ਚੱਕਿਆ ਜਾਂਦਾ ਜੀ, ਬੈਂਡ ਵਾਲਾ ਕੋਈ ਸਿਸਟਮ ਨਹੀਂ ਰਹਿੰਦਾ ਜੀ ਗੋਰਾ ਟਾਇਲ ਦੀਆਂ ਟਾਇਲਾਂ 'ਚ।
ਜੀ।
ਅੱਜ ਤੱਕ ਸਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਆਈ ਨਹੀਂ।
ਤੇ ਬਾਈ ਇੱਕ ਚੀਜ਼ ਜ਼ਰੂਰ ਦੱਸੋ ਬਾਈ, ਤੁਹਾਡੇ ਕੋਲੋਂ ਕੱਲੀ ਟਾਇਲ ਨਹੀਂ, ਅਡੈਸਿਵ ਵਗੈਰਾ ਜੋ ਜਿਹੜੀ ਆਪਾਂ ਇਹਦੇ 'ਚ ਕਨਸੈਪਟ ਸਾਰਾ ਯੂਜ਼ ਹੁੰਦਾ, ਪ੍ਰੋਕਸੀ ਵਗੈਰਾ, ਉਹ ਬਾਈ ਸਾਡਾ ਸਾਰਾ ਕੁਝ ਇੱਥੋਂ ਕਹਿੰਦਾ ਅਗਲਾ ਟਾਇਲ ਲੈਣ ਆਇਆ ਤਾਂ ਸਭ ਕੁਝ ਓਕੇ ਕਰਕੇ ਤੋਰੋਗੇ?
ਹਾਂਜੀ ਹਾਂਜੀ। ਮੈਂ ਕਿਹਾ ਜੀ, ਇਹ ਗੱਲ ਨਹੀਂ ਹੈਗੀ, ਕਈ ਵਾਰ ਲੋਕ ਕਹਿ ਦਿੰਦੇ ਆ ਨਾ ਦਾੜੀ ਨਾਲੋਂ ਮੁੱਛਾਂ, ਹਨਾ।
ਵੀ ਕਿਤੇ ਇਹ ਨਾ ਮਹਿੰਗਾ ਹੋਵੇ।
ਹਾਂ, ਆਹ ਦੇਖੋ, ਇਸ ਤਰ੍ਹਾਂ ਦਾ 207 ਗ੍ਰੇ ਦੇ ਵਿੱਚ ਜੀ ਟੈਪ 3, ਇਹਦਾ ਵੀ ਰੇਟ ਐ ਮੰਨ ਕੇ ਚੱਲੋ 450 ਰੁਪਏ।
ਜੀ ਜੀ
ਇਹਨੂੰ ਐਲੀਵੇਸ਼ਨ ਤੇ ਲਾ ਦਿਓ ਜੀ ਤੁਸੀਂ, 2x4 ਦੀਆਂ ਟਾਈਲਾਂ ਲਾ ਦਿਓ ਇਹਦੇ ਨਾਲ। ਚ ਧੁੱਪ 'ਚ ਜਿੱਥੇ ਪੂਰੀ ਧੁੱਪ ਪੈਂਦੀ ਹੈ ਜੀ, ਕੜਕ ਧੁੱਪ, 70 ਫੁੱਟ ਉੱਚੀ ਟਾਇਲ ਲਾ ਦਿਓ, ਜੇ ਡਿੱਗ ਗਈ ਤਾਂ ਗੋਰਾ ਟਾਇਲ ਫ੍ਰੀ ਲਵਾ ਕੇ ਦੇਊਗਾ ਜੀ।
ਜੀ ਬਾਈ। ਬਾਈ ਆਪਾਂ ਟਾਇਲ ਦੀ ਗੱਲ ਕੀਤੀ ਹੈ, ਫਲੋਰ ਟਾਇਲ ਦੀ ਵੀ ਕਰ ਲਈ ਆਪਾਂ, ਸਾਰੇ ਐਡਹੈਸਿਵ ਤੋਂ ਲੈ ਕੇ ਸਾਰਾ ਜਿੰਨਾ ਵੀ ਆਪਣਾ ਸਮਾਨ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਟੋਟਲ ਮਟੀਰੀਅਲ ਦਿਖਾਇਆ ਜੀ ਅੱਜ।
ਤੇ ਬਾਈ ਇਹਦੇ ਚ ਇੱਕ ਨਾ ਗ੍ਰੇਨਾਈਟ ਦਾ ਰਹਿ ਗਿਆ, ਤੇ ਗ੍ਰੇਨਾਈਟ ਦਾ ਸਾਨੂੰ ਇੱਕ ਰੇਟ ਮੈਂਸ਼ਨ ਜ਼ਰੂਰ ਕਰਿਓ, ਕੀ ਕੀ ਆਪਾਂ ਆਫਰ ਲਾਇਆ ਹੋਇਆ ਇਹਦੇ ਤੇ, ਤੇ ਕੀ ਕੀ ਆਪਾਂ ਨੂੰ ਇਹਦੇ ਚ ਮਿਲ ਜੂਗਾ, ਕਿੰਨੇ ਤੱਕ?
ਹਾਂ ਹਾਂਜੀ ਹਾਂਜੀ ਹਾਂਜੀ, ਗ੍ਰੇਨਾਈਟ ਹੈ ਮੰਨ ਕੇ ਚੱਲੋ ਜੀ ਗੋਰਾ ਟਾਇਲ ਤੇ 65 ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦਾ ਜੀ।
ਜੀ
ਠੀਕ ਹੈ ਜੀ, ਜਿਵੇਂ ਇਸ ਤਰ੍ਹਾਂ ਦਾ ਆਹ ਦੇਖੋ ਕਾਲਾ ਸ਼ਾਹ ਕਾਲਾ ਜੀ।
ਜੀ
ਠੀਕ ਹੈ, 65 ਰੁਪਏ ਫੁੱਟ ਤੋਂ ਸਟਾਰਟ ਹੋ ਕੇ ਜੀ ਉੱਪਰ ਰੇਂਜ ਤੱਕ ਪਿਆ 100 125 ਦੀ ਰੇਂਜ ਤੱਕ। ਬਹੁਤ ਵਧੀਆ ਵਧੀਆ ਕਲਰ ਤੇ ਬਹੁਤ ਵਧੀਆ ਵਧੀਆ ਮੰਨ ਕੇ ਚੱਲੋ ਗ੍ਰੇਨਾਈਟ ਪਿਆ, ਜਿਵੇਂ ਸਾਊਥ ਵਾਲਾ ਹੋ ਗਿਆ ਜੀ, ਠੀਕ ਹੈ, ਉਸ ਤਰ੍ਹਾਂ ਦੇ ਜੀ।
ਜੀ ਜੀ ਬਾਈ। ਤੇ ਦੋਸਤੋ ਤੁਸੀਂ ਬਾਈ ਹੋਰਾਂ ਕੋਲੇ ਗ੍ਰੇਨਾਈਟ ਸਟਾਰਟਿੰਗ ਰੇਂਜ ਬਾਈ ਹੋਰਾਂ ਨੇ ਦੱਸੀ ਹੈ ਜਿਹੜੀ ਤੁਸੀਂ ਅੰਦਰ ਲਵਾ ਸਕਦੇ ਹੋ ਆਪਣੇ ਘਰ ਨੂੰ ਤੁਸੀਂ ਸ਼ਾਨਦਾਰ ਬਣਾਉਣ ਵਾਸਤੇ।
ਹਾਂਜੀ ਹਾਂਜੀ
ਗ੍ਰੇਨਾਈਟ ਲੈ ਲਓ ਚਾਹੇ ਟਾਈਲ ਲੈ ਲਓ, ਬਾਈ ਹੋਰਾਂ ਕੋਲ ਕਾਫੀ ਕੁਆਂਟੀਟੀ ਪਈ, ਕੋਲੇ ਵਿਜ਼ਿਟ ਜ਼ਰੂਰ ਕਰਨਾ ਜੀ ਇੱਕ ਵਾਰੀ।
ਹਾਂਜੀ
ਬਾਈ ਇੱਥੇ ਆਪਣੀ ਹੈਗੀ ਆ ਰਾਮਪੁਰੇ ਤੋਂ ਮੌੜਾਂ ਨੂੰ ਜਾਂਦੀ ਜਿਹੜੀ ਸੜਕ, ਰਾਮਪੁਰੇ ਤੋਂ ਮੌੜ ਰੋਡ, ਤੇ ਉੱਪਰ ਨੰਬਰ ਹੈ ਜੀ, ਭਰਾ ਹੋਰਾਂ ਕੋਲੇ ਵਿਜ਼ਿਟ ਕਰਿਓ, ਤੁਹਾਨੂੰ ਇੱਥੇ ਨਿਰਾਸ਼ ਹੋ ਕੇ ਨਹੀਂ ਮੁੜਨਾ ਪੈਣਾ, ਨਾ ਰੇਟ ਕਰਨੀ ਉਹਨਾਂ ਚੀਜ਼ ਕਰਨੀ ਹੋ ਨਾ ਬਾਈ।
ਹਾਂਜੀ ਹਾਂਜੀ, ਰਾਮਪੁਰੇ ਤੋਂ ਮੌੜ ਮੰਡੀ ਨੂੰ ਜਾਂਦੇ ਆ ਜਦੋਂ ਜੀ ਮੈਂ। ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਇੱਕ ਨੰਬਰ ਹੈ ਜੀ।
ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ।